ਵਿੱਚ ਤਾਂ ਜੂਝੇ ਪਰ ਦੇਗਾਂ ਨਾ ਮਿਲੀਆਂ, ਅਰਦਾਸੇ ਤਾਂ ਸੋਧੇ ਪਰ ਦੇਗਾਂ ਨਾ ਮਿਲੀਆਂ।
ਓਏ ਉਮਰਾਂ ਦੇ ਕੱਚੇ ਪਰ ਸਿਦਕਾਂ ਦੇ ਪੱਕੇ, ਉਹ ਬੋਲਾਂ ਦੇ ਬਾਬੇ ਪਰ ਦੇਖਣ ਨੂੰ ਬੱਚੇ, ਉਹ ਹਾੜਾਂ ਦੇ ਜੰਮੇ ਕੀ ਠਾਰਨਗੇ ਠੱਕੇ, ਉਹ ਬੁਰਜਾਂ 'ਚ ਬਹਿ ਕੇ ਵੀ ਸ਼ੁਕਰਾਂ 'ਚ ਹੱਸੇ।
ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾਣੀ, ਉਹ ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਉਹ ਲੋਹਾ ਸਰ੍ਹਾਣੇ ਤੜਫੜਦੇ ਆ ਬਾਣੀ। ਉਹ ਸੈਫ ਸਰੋਹੀ ਤੇ ਤੀਰਾਂ ਦੇ ਆਸ਼ਿਕ, ਰਬਾਬਾਂ ਰਕਾਬਾਂ ਸ਼ਮਸ਼ੀਰਾਂ ਦੇ ਆਸ਼ਿਕ, ਮਾਂ ਗੁਜਰੀ ਦੇ ਰਾਜੇ ਫਕੀਰਾਂ ਦੇ ਆਸ਼ਿਕ।
ਹਾਣੀ ਲੋਹੇ ਦੇ ਅਸੀਂ, ਲੋਹਾ ਪੀਰ ਸਾਡਾ, ਲੋਹਾ ਮਾਤ ਪਿਤਾ, ਲੋਹਾ ਵੀਰ ਸਾਡਾ। ਸਾਡੇ ਲੋਹੇ ਦਾ ਲੋਹਾ ਮੰਨੇ ਜ਼ਾਲਮ, ਜੰਮੇ ਚੰਡੀ ਚੋਂ ਲੋਹਾ ਸ਼ਰੀਰ ਸਾਡਾ।